ਇਹ ਸ਼ਿਵਰਾਮ ਹਸਪੀਟਲ ਸੁਭਾਸ਼ ਨਗਰ ਦੇ ਵਿੱਚ ਹੈ। ਇੱਥੇ ਸਾਡੇ ਦੋਸਤ ਨੇ, ਉਹਨਾਂ ਦੇ ਮਾਤਾ ਜੀ ਨੂੰ ਐਡਮਿਟ ਕਰਵਾਇਆ ਗਿਆ, ਜਿਨ੍ਹਾਂ ਦਾ ਬੀਪੀ ਕੰਟਰੋਲ 'ਚ ਨਹੀਂ ਆ ਰਿਹਾ ਸੀ। ਰਾਤ ਨੂੰ 5 ਟੀਕੇ ਸਾਡੇ ਤੋਂ ਮੰਗਾਏ ਗਏ। ਸਵੇਰ ਨੂੰ ਦੁਬਾਰਾ ਇੱਕ ਲਿਸਟ ਦਿੱਤੀ ਗਈ ਕਿ 3 ਟੀਕੇ ਹੋਰ ਲੈ ਕੇ ਆਓ। ਅੰਦਰ ਹੀ ਇਹਦੇ ਡਰੱਗ ਸੈਂਟਰ ਹੈਗਾ, ਉੱਥੋਂ ਕਿਹਾ ਕਿ ਮੈਂ ਤਾਂ ਦੇਖਿਆ ਰਾਤ ਮੈਂ ਕੋਲ ਰਿਹਾ, 2 ਲੱਗੇ ਆ, 3 ਬਚੇ ਹੋਣਗੇ। ਉਹ ਕਹਿੰਦੇ ਨਹੀਂ, ਤੁਸੀਂ ਇੰਨੀ ਆਰਗੂਮੈਂਟ ਨਾ ਕਰੋ, ਤੁਸੀਂ ਲੈ ਕੇ ਆਓ। ਉਹਨੇ ਜੱਦੋ-ਜਹਿਦ ਕੀਤੀ ਵੀ ਮੈਨੂੰ ਪਤਾ ਮੈਂ ਰਾਤ ਦਾ ਇੱਥੇ ਸੀ। ਕੱਪੜੇ 'ਚ ਲਪੇਟ ਕੇ ਸਾਈਡ ਤੇ ਰੱਖੇ ਹੋਏ ਸੀ, ਉਹ ਨਿਕਲ ਗਏ। ਜਦੋਂ ਮੈਡੀਸਨ ਲੈਣ ਥੱਲੇ ਡਰੱਗ ਸੈਂਟਰ ਤੇ ਗਏ, ਉਹ 24,000 ਰੁਪਏ ਦੀ ਮੈਡੀਸਨ ਦੀ ਪਰਚੀ ਦਿੱਤੀ।
ਮੋੜ ਤੇ ਜਾ ਕੇ ਮਰ ਗਏ ਜਾ ਕੇ। ਜਦੋਂ ਮਰਨੇ ਵਾਲਾ ਆ ਬੰਦੇ ਨੂੰ ਭੇਜ ਦਿੰਦਾ। ਨਹੀਂ ਜਾਣਾ, ਮੈਂ ਤੈਨੂੰ ਉਧਰ ਹੀ ਲੈ ਜਾਣਾ, ਮੈਂ ਨਹੀਂ ਜਾਣਾ। ਮੁੰਡੇ ਨੇ ਜਿੱਦ ਕੀਤੀ, ਆ ਗਿਆ। ਇੱਥੇ ਵੀ ਘੰਟਾ ਪਿਆ ਰਿਹਾ। ਫੇਰ ਇੱਥੇ ਸਾਡਾ ਰਿਸ਼ਤੇਦਾਰ, ਉਹਨੇ ਕਿਹਾ ਮਾਮੀ ਤੁਸੀਂ ਕਹਿੰਦਾ ਉਧਰ ਹੀ ਲੈ ਜਾਓ।
ਜਿਹੜੀ 500 ਦੀ ਵਿਕਦੀ ਹੈ, ਆਪਾਂ ਕਹਿੰਦੇ ਨੇ ਤੁਹਾਨੂੰ 50% ਤੇ ਦੇਤੀ, ਫਿਰ ਵੀ 500 ਦੀ ਦਵਾਈ 4000 ਦੀ ਮਿਲੀ।
Riyasat News ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅਸੀਂ ਪਹੁੰਚੇ ਹਾਂ Ludhiana ਦੇ ਸੁਭਾਸ਼ ਨਗਰ ਸ਼ਿਵਰਾਮ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਬਾਹਰ ਖੜੇ ਹਾਂ, ਜਿੱਥੇ ਇੱਥੇ ਲੱਗਿਆ ਹੋਇਆ ਧਰਨਾ ਪ੍ਰਦਰਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਜਸਦੀਪ ਸਿੰਘ ਕੌਂਕੇ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕਿਉਂਕਿ ਜੋ ਇੱਥੇ ਪੇਸ਼ੈਂਟ ਸੀਗਾ ਥੋੜੇ ਦਿਨ ਪਹਿਲਾਂ, ਜਿਸ ਦੇ ਵੱਲੋਂ ਇਹਨਾਂ ਕੋਲੋਂ ਮੋਟੇ ਪੈਸੇ ਵਸੂਲੇ ਗਏ ਨੇ। ਇੱਕ 500 ਰੁਪਏ ਦਾ ਇੰਜੈਕਸ਼ਨ ਜੋ ਕਿ 7500 ਰੁਪਏ ਦਾ ਇੱਥੇ ਦਿੱਤਾ ਜਾਂਦਾ ਹੈ ਮੈਡੀਕਲ ਸਟੋਰ ਤੇ, ਡਰੱਗ ਸਟੋਰ ਤੇ, ਜੋ ਕਿ ਆਮ ਬਾਹਰ ਕਿਤੇ ਵੀ ਤੁਸੀਂ ਇੰਜੈਕਸ਼ਨ ਲੋਗੇ ਤਾਂ 500 ਰੁਪਏ ਦਾ ਹੀ ਮਿਲਦਾ ਹੈ। ਸੋ 7500 ਰੁਪਏ ਦਾ ਜੇਕਰ ਗੱਲ ਕਰੀਏ, ਪੇਸ਼ੈਂਟ ਦੇ ਨਾਲ ਜਿਹੜੇ ਸੀਗੇ ਆਏ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਕੁਝ ਡਿਸਕਾਊਂਟ ਕੀਤਾ ਜਾਵੇ, ਇੰਨੇ ਪੈਸੇ ਸਾਡੇ ਤੋਂ ਨਹੀਂ ਹੈਗੇ ਆ। ਕੋਈ ਇੱਕ ਇੰਜੈਕਸ਼ਨ ਨਹੀਂ ਪੇਸ਼ੈਂਟ ਨੂੰ ਲਗਾਇਆ ਗਿਆ, ਪੰਜ ਪੰਜ ਇੰਜੈਕਸ਼ਨ ਜਿਹੜੇ ਨੇ ਪਰਿਵਾਰਿਕ ਮੈਂਬਰਾਂ ਤੋਂ ਮੰਗਵਾਏ ਗਏ ਔਰ 500 ਰੁਪਏ ਦਾ ਇੰਜੈਕਸ਼ਨ ਜੋ ਕਿਤੇ ਆਮ ਮਿਲ ਜਾਂਦਾ ਹੈ 7500 ਰੁਪਏ ਦਾ, ਉਸ ਤੋਂ ਬਾਅਦ ਜਦੋਂ ਡਿਸਕਾਊਂਟ ਕਰਨ ਲਈ ਕਿਹਾ ਗਿਆ ਤਾਂ 5000 ਰੁਪਏ ਜਿਹੜਾ ਹੈ ਉਹਨਾਂ ਨੂੰ ਪੇਸ਼ੈਂਟ ਨੂੰ ਕਿਹਾ ਗਿਆ ਕਿ 5000 ਰੁਪਏ ਦਾ ਜਿਹੜਾ ਇੰਜੈਕਸ਼ਨ ਤੁਹਾਨੂੰ ਅਸੀਂ ਲਗਾ ਦੇਵਾਂਗੇ, ਯਾਨੀ ਕਿ ਮੋਟੇ ਪੈਸੇ ਵਸੂਲੇ ਜਾਂਦੇ ਨੇ। ਹੋਰ ਤੇ ਹੋਰ ਉਸ ਪੇਸ਼ੈਂਟ ਦੀ ਡੈਥ ਹੋ ਗਈ ਹੈ 4 ਦਿਨ ਬਾਅਦ, ਜਦ ਪੂਰਾ ਜਿਹੜਾ ਇਹ ਉਹਨਾਂ ਪੇਸ਼ੈਂਟ ਦਾ ਅੰਤਿਮ ਸੰਸਕਾਰ ਕਰਕੇ ਪੂਰਾ, ਉਸ ਤੋਂ ਬਾਅਦ ਜਦੋਂ ਦੀ ਘਰ ਦੇ ਪਰਿਵਾਰਿਕ ਮੈਂਬਰ ਇੱਥੇ ਪਹੁੰਚੇ, ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜੋ ਯੂਥ ਪ੍ਰਧਾਨ ਨੇ, ਉਹਨਾਂ ਵੱਲੋਂ ਪਰਿਵਾਰਿਕ ਮੈਂਬਰਾਂ ਦੇ ਨਾਲ ਮਿਲ ਕੇ ਇਹ, ਔਰ ਤੁਹਾਨੂੰ ਦੱਸ ਦਈਏ ਹੋਰ ਕਈ ਪੇਸ਼ੈਂਟ ਸਾਹਮਣੇ ਆ ਗਏ ਨੇ ਇਸ ਹਸਪੀਟਲ ਦੇ ਖਿਲਾਫ, ਜਿਨ੍ਹਾਂ ਨੇ ਇੱਥੇ ਆਪਣਾ ਟ੍ਰੀਟਮੈਂਟ ਕਰਵਾਇਆ ਸੀਗਾ ਔਰ ਜਾਨ ਵੀ ਗਵਾ ਲਈ ਆਪਣੇ ਘਰਦਿਆਂ ਦੀ, ਬੱਚਿਆਂ ਦੀ। ਉਹ ਵੀ ਇੱਥੇ ਬੈਠੇ ਹੋਏ ਨੇ ਧਰਨਾ ਪ੍ਰੋਟੈਸਟ ਤੇ, ਪ੍ਰਦਰਸ਼ਨ ਤੇ। ਤੇ ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਕਿ ਕੀ ਐਸਾ ਹੋਇਆ ਹੈ ਜੋ ਸ਼ਿਵਰਾਮ ਹਸਪੀਟਲ ਦੇ ਵੱਲੋਂ ਇਸ ਤਰੀਕੇ ਦਾ ਜਿਹੜਾ ਹੈ ਕਿਉਂਕਿ ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਆਰੋਪ ਸਾਫ਼-ਸਾਫ਼ ਲਗਾਏ ਜਾ ਰਹੇ ਨੇ ਜੋ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ, ਤੇ ਗੱਲਬਾਤ ਕਰਦੇ ਕਿਸ ਤਰ੍ਹਾਂ ਦੇ ਆਰੋਪ ਹੈ ਔਰ ਕੀ ਕਿਹਾ ਗਿਆ ਹੈ। ਜੀ, ਜਦੋਂ ਸ਼ਿਵਰਾਮ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਡਾਕਟਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਹੈ। ਸੋ ਜੀ ਦੇਖ ਸਕਦੇ ਹੋ ਤੁਸੀਂ, ਸਾਡੇ ਨਾਲ ਮੌਜੂਦ ਨੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਤੋਂ ਯੂਥ ਵਿੰਗ ਦੇ ਪ੍ਰਧਾਨ ਜੋ ਨੇ ਜਸਦੀਪ ਸਿੰਘ ਕਾਉਂਕੇ, ਗੱਲਬਾਤ ਕਰਦੇ ਆ। ਸਰ, ਕੀ ਹੋਇਆ ਇੱਥੇ? ਤੁਸੀਂ ਪੂਰੀ ਤਰ੍ਹਾਂ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਇਦਾਂ ਦਾ ਹੋਇਆ ਹਸਪੀਟਲ ਦੇ ਬਾਹਰ ਉਹ ਵੀ?
ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ Riyasat ਚੈਨਲ ਦੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਦੀ ਆਵਾਜ਼ ਨੂੰ ਜਨ ਅੰਦੋਲਨ ਬਣਾਉਣ ਲਈ, ਆਵਾਮ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ। ਸਾਡਾ ਮਸਲਾ ਇਹ ਹੈ, ਇਹ ਸ਼ਿਵਰਾਮ ਹਸਪੀਟਲ ਸੁਭਾਸ਼ ਨਗਰ ਦੇ ਵਿੱਚ ਹੈ। ਇੱਥੇ ਸਾਡੇ ਦੋਸਤ ਨੇ, ਉਹਨਾਂ ਦੇ ਮਾਤਾ ਜੀ ਨੂੰ ਐਡਮਿਟ ਕਰਵਾਇਆ ਗਿਆ ਜਿਨ੍ਹਾਂ ਦਾ ਬੀਪੀ ਕੰਟਰੋਲ 'ਚ ਨਹੀਂ ਆ ਰਿਹਾ ਸੀ। ਸੋ ਰਾਤ ਨੂੰ 5 ਟੀਕੇ ਸਾਡੇ ਤੋਂ ਮੰਗਾਏ ਗਏ। ਸਵੇਰ ਨੂੰ ਦੁਬਾਰਾ ਇੱਕ ਲਿਸਟ ਦਿੱਤੀ ਗਈ ਕਿ 3 ਟੀਕੇ ਹੋਰ ਲੈ ਕੇ ਆਓ। ਅੰਦਰ ਹੀ ਇਹਦੇ ਡਰੱਗ ਸੈਂਟਰ ਹੈਗਾ ਉੱਥੋਂ। ਜਦੋਂ ਸਵੇਰੇ ਡਰੱਗ ਸੈਂਟਰ ਤੋਂ 3 ਟੀਕੇ ਲੈਣ ਗਿਆ ਸੱਜਣ, ਮਾਤਾ ਜੀ ਜਿਹੜੇ ਐਡਮਿਟ ਸੀ ਉਹਨਾਂ ਦਾ ਬੇਟਾ, ਤੇ ਉਹਨਾਂ ਨੇ ਡਰੱਗ ਇੰਸਪੈਕਟਰ ਜਿਹੜਾ ਸੀਗਾ ਅੰਦਰ ਹੈੱਡ, ਉਹਨੂੰ ਪੁੱਛਿਆ ਕਿ ਇਹ ਜਿਹੜੇ ਰਾਤ 5 ਗਏ ਸੀ ਇਹ ਉਹੀ ਹੈ ਜਾਂ ਉਹਨਾਂ ਤੋਂ ਅਲੱਗ ਹੈ? ਉਹਨਾਂ ਨੇ ਕਿਹਾ ਵੀ ਰਾਤ ਵਾਲੀ ਹੈ। ਤੇ ਉਸ ਵੀਰ ਨੇ ਕਿਹਾ ਕਿ ਮੈਂ ਤਾਂ ਦੇਖਿਆ ਰਾਤ ਮੈਂ ਕੋਲ ਰਿਹਾ, 2 ਲੱਗੇ ਆ, 3 ਬਚੇ ਹੋਣਗੇ। ਉਹਨਾਂ ਨੇ ਜਾ ਕੇ ਵਾਪਸ ਕਿਹਾ ਕਿ ਮੈਡਮ ਮੈਂ 5 ਲਿਆਂਦੇ ਸੀ ਇਹ ਟੀਕੇ, ਰਾਤ 2 ਲੱਗੇ ਆ, 3 ਪਏ ਆ, ਤੁਸੀਂ ਲੱਭੋ। ਉਹ ਕਹਿੰਦੇ ਨਹੀਂ, ਤੁਸੀਂ ਇੰਨੀ ਆਰਗੂਮੈਂਟ ਨਾ ਕਰੋ, ਤੁਸੀਂ ਲੈ ਕੇ ਆਓ। ਉਹਨੇ ਜੱਦੋ-ਜਹਿਦ ਕੀਤੀ ਵੀ ਮੈਨੂੰ ਪਤਾ ਮੈਂ ਰਾਤ ਦਾ ਇੱਥੇ ਸੀ, 2 ਲੱਗੇ ਆ, 3 ਬਚੇ ਹੋਣਗੇ। ਜਦੋਂ ਸਾਰਾ ਦੇਖਿਆ ਗਿਆ ਤਾਂ ਉਹਦੇ ਵਿੱਚੋਂ ਉੱਥੋਂ ਉਹਨਾਂ ਦੇ ਇੱਕ ਕੱਪੜੇ 'ਚ ਲਪੇਟ ਕੇ ਸਾਈਡ ਤੇ ਰੱਖੇ ਹੋਏ ਸੀ, ਉਹ ਨਿਕਲ ਗਏ। ਪਰਿਵਾਰ ਨੇ ਨਾਰਾਜ਼ਗੀ ਕੀਤੀ ਵੀ ਤੁਸੀਂ ਇਹ ਤਾਂ ਲੁੱਟ ਕਰ ਰਹੇ ਹੋ, ਇੱਦਾਂ ਕਿਉਂ ਕਰ ਰਹੇ ਹੋ ਤੁਸੀਂ? ਉਹਨੂੰ ਕਹਿੰਦੇ ਤੁਸੀਂ ਬਾਹਰ ਚਲੋ, ਤੁਹਾਡਾ ਅਲਾਊਡ ਨਹੀਂ ਹੈ। ਚਲੋ ਰੋਸ ਦੋਨਾਂ ਧਿਰਾਂ ਨੇ ਜ਼ਾਹਿਰ ਕੀਤਾ। 2 ਘੰਟੇ ਬਾਅਦ ਉਸ ਪਰਿਵਾਰ, ਡਾਕਟਰ ਸਾਹਿਬ ਨੇ ਉਸ ਪਰਿਵਾਰ ਨੂੰ ਇੱਕ ਲਿਸਟ ਦਿੱਤੀ ਵੀ ਆ ਮੈਡੀਸਨ ਲੈ ਕੇ ਆਓ। ਜਦੋਂ ਮੈਡੀਸਨ ਲੈਣ ਥੱਲੇ ਡਰੱਗ ਸੈਂਟਰ ਤੇ ਗਏ, ਉਹ 24,000 ਰੁਪਏ ਦੀ ਮੈਡੀਸਨ ਦੀ ਪਰਚੀ ਦਿੱਤੀ। ਸੋ ਉਸ ਵੀਰ ਨੇ ਮੈਨੂੰ ਕਾਲ ਕੀਤੀ ਕਿ ਕੌਂਕੇ ਬਾਈ ਜੀ, ਸਾਨੂੰ ਆਹ 24,000 ਰੁਪਏ ਦੀ ਮੈਡੀਸਨ ਹੈਗੀ ਆ, ਕਿਰਪਾ ਕਰਕੇ ਸਾਨੂੰ ਕਿਤੋਂ ਦੇਖੋ ਜੇ ਤੁਹਾਡੇ ਵਾਕਫ ਕੋਈ ਸੱਜਣ ਲੈਸ ਤੇ ਮਿਲ ਜੇ। ਅਸੀਂ ਪਤਾ ਕਰਵਾਇਆ। ਜਦੋਂ ਪਤਾ ਕਰਵਾਇਆ ਤੇ ਉਸ ਮੈਡੀਸਨ ਦੇ ਵਿੱਚ ਇੱਕ ਇਹ ਟੀਕਾ ਇੰਜੈਕਸ਼ਨ ਇਨਕਲੂਡ ਸੀ। ਇਹਦੇ ਤੇ ਪ੍ਰਿੰਟ ਹੈਗਾ 7455 ਰੁਪਏ ਦਾ, 7500 ਦਾ, ਪਰ ਆਮ ਜਦੋਂ ਨੈੱਟ ਤੇ ਚੈੱਕ ਕਰਦੇ ਆ 560 ਰੁਪਏ ਦੀ ਕੀਮਤ ਹੈ। ਕੋਈ 500 ਦਾ ਦੇ ਰਿਹਾ, ਕੋਈ 600 ਦਾ ਦੇ ਰਿਹਾ, ਕੋਈ 700 ਦਾ।
ਮੈਡੀਕਲ ਸਟੋਰ ਤੇ ਬਾਹਰ ਆਰਾਮ ਨਾਲ 500 ਦਾ ਮਿਲ ਰਿਹਾ।
100% ਅਵੇਲੇਬਿਲਟੀ ਇਹਦੀ ਹੈ ਵਿਦ ਬਿੱਲ। 500 ਦੇ ਵਿੱਚ ਵੀ ਉਹ ਕਮਾ ਰਹੇ ਹੋਣਗੇ। ਇਸ ਹਸਪੀਟਲ ਨੇ ਇਹਨੂੰ 7500 ਦਾ ਦਿੱਤਾ। ਜਦੋਂ ਅਸੀਂ ਆ ਕੇ ਇਹਨਾਂ ਨਾਲ ਗੱਲ ਕੀਤੀ, ਰਿਕੁਐਸਟ ਕੀਤੀ ਕਿ ਸਾਡਾ ਪੇਸ਼ੈਂਟ ਐਡਮਿਟ ਆ, ਅਸੀਂ ਹੁਣ ਬਾਹਰ ਜਾਂਦੇ ਚੰਗਾ ਨਹੀਂ ਲੱਗਦਾ, ਸਿਹਤ ਵਿਗੜ ਸਕਦੀ ਹੈ। ਉਹ ਕਹਿੰਦੇ ਨਹੀਂ, ਅਸੀਂ ਇਹ ਤੁਹਾਨੂੰ 7500 ਵਿੱਚ ਹੀ ਦੇਵਾਂਗੇ। ਜਦੋਂ ਅਸੀਂ ਦੋ ਚਾਰ ਜਣਿਆਂ ਨੇ ਬਹੁਤ ਮਿਨਿਊਟਲੀ ਹੰਬਲ ਰਿਕੁਐਸਟ ਕੀਤੀ ਤਾਂ ਉਹਨਾਂ ਨੇ ਸਾਨੂੰ ਲਾਸਟ 10% ਕਰਕੇ ਫਿਰ ਕਿਹਾ ਕਿ ਤੁਸੀਂ 5000 ਦਾ ਟੀਕਾ ਦੇ ਦਿਓ।
ਪੂਰੀ ਤਰ੍ਹਾਂ ਨਾਲ ਲੁੱਟ ਮਚਾ ਰਹੇ ਨੇ ਮਤਲਬ।
ਬਹੁਤ ਬੁਰੀ ਤਰ੍ਹਾਂ ਭੈਣ ਜੀ ਲੁੱਟ ਮਚਾਈ। ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ, ਸਾਡਾ ਸਬੰਧ ਰਹਿੰਦਾ ਹੈ, ਸਮਾਜ ਦੀ ਸੇਵਾ ਕਰਦੇ ਹਾਂ, ਪੱਤਰਕਾਰ ਭਾਈਚਾਰੇ ਨਾਲ ਸਾਂਝ ਰਹਿੰਦੀ ਹੈ। ਅਸੀਂ ਇੱਕ ਦੋ ਪੱਤਰਕਾਰ ਨੂੰ ਕਾਲ ਕੀਤੀ। ਉਸ ਤੋਂ ਬਾਅਦ ਇਹ ਐਮਰਜੈਂਸੀ ਕੋਈ ਇਹ ਸੱਜਣ ਹੈਗੇ ਨੇ ਸੂਜਲ ਧਵਨ ਕਿਸੇ ਚੈਨਲ ਆਪ ਬਣੇ ਪੱਤਰਕਾਰ ਨੇ, ਇਹਨਾਂ ਨੇ ਸਾਡੀ ਕਾਲ ਲਈ ਤੇ ਇੱਥੇ ਆ ਗਏ ਫੌਰੀ ਤੌਰ ਤੇ। ਆ ਗਏ ਤੇ ਇਹਨਾਂ ਨੇ ਸਾਨੂੰ ਆਪਣੇ ਫੋਨਸ ਇੱਦਾਂ ਦਿੱਤੇ ਬੰਦ ਕਰਕੇ ਕਿ ਤੁਸੀਂ ਸਟਿੰਗ ਕਰੋ। ਸੋ ਅਸੀਂ ਗਏ, ਉਹਨਾਂ ਦਾ ਸਾਰਾ ਅਸੀਂ ਸਟਿੰਗ ਕੀਤਾ, ਸਾਰੀਆਂ ਰਿਕਾਰਡਡ ਕੀਤੀਆਂ ਕਿ ਇਹ 5000 ਦਾ ਟੀਕਾ ਦੇ ਰਹੇ ਆ। ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਪਰਿਵਾਰ ਨੇ ਕਿਹਾ ਕਿ ਅਸੀਂ ਹੁਣ ਇੱਥੇ ਵਿਸ਼ਵਾਸ ਨਹੀਂ ਕਰਦੇ, ਸਾਡੇ ਮਾਤਾ ਜੀ ਨੂੰ ਡਿਸਚਾਰਜ ਕਰੋ। ਹਸਪੀਟਲ ਨੇ ਸਾਡੇ ਤੋਂ 10,000 11,000 ਦਾ ਬਿੱਲ ਸੀ, ਉਹ ਵੀ ਨਹੀਂ ਲਿਆ। ਫਟਾਫਟ ਅਸੀਂ ਡਿਸਚਾਰਜ ਕਰਾ ਕੇ, ਸਿਹਤ ਵਿਗੜ ਰਹੀ ਸੀ, ਜਦੋਂ ਦੂਸਰੀ ਥਾਂ ਤੇ ਲੈ ਕੇ ਜਾਣ ਲੱਗੇ, ਇਨ ਬਿਟਵੀਨ ਮਾਤਾ ਜੀ ਰਸਤੇ ਦੇ ਵਿੱਚ ਅਕਾਲ ਚਲਾਣਾ ਕਰ ਗਏ, ਸਰੀਰ ਛੱਡ ਗਏ। ਤੇ ਉਸ ਤੋਂ ਬਾਅਦ 5-4 ਦਿਨ ਉਹਨਾਂ ਨੂੰ ਉਹਨਾਂ ਦੀ ਅੰਤਮ ਰਸਮਾਂ ਨੂੰ ਲੱਗੇ, ਉਹਨਾਂ ਦਾ ਅੰਤਮ ਸੰਸਕਾਰ, ਉਹਨਾਂ ਦੀ ਫੁੱਲਾਂ ਦੀ ਸੰਭਾਲ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪੱਤਰਕਾਰ ਵੀਰ ਨਾਲ ਗੱਲ ਕੀਤੀ ਕਿ ਆਪਾਂ ਹੁਣ ਵਿਹਲੇ ਹੋ ਗਏ ਆ ਰਸਮਾਂ ਤੋਂ, ਆਪਾਂ ਇਹ ਜਿਹੜੀ ਖਬਰ ਹੈ ਨਸ਼ਰ ਕਰੀਏ, ਉਹ ਕਦੀ ਤਾਂ ਸਾਨੂੰ ਕਹਿਣ ਲੱਗ ਗਿਆ ਕਿ ਮੈਂ ਖਬਰ ਨਸ਼ਰ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਕੋਰਟ ਵੱਲੋਂ ਇਹ ਲੀਗਲ ਨੋਟਿਸ ਭੇਜੂਗੇ। ਮੈਂ ਉਹਨੂੰ ਕਿਹਾ ਵੀ ਆਪਾਂ ਵਕੀਲ ਨਾਲ ਸਲਾਹ ਕਰ ਲੈਂਦੇ ਆ। ਕਹਿੰਦਾ ਮੇਰੇ ਫੀਸ ਕੌਣ ਦਊਗਾ ਵਕੀਲ ਦੀ? ਮੈਂ ਕਿਹਾ ਅਸੀਂ ਪੇ ਕਰਾਂਗੇ, ਆਪਾਂ ਇਹ ਲੁੱਟ ਦਾ, ਲੋਕਾਂ ਦੀ ਠੱਗੀ ਦਾ ਮਸਲਾ ਹੈ।
ਬਿਲਕੁਲ, ਜੋ ਅਗਰ ਰਿਕਾਰਡ ਕੀਤਾ, ਜੇ ਸੱਚ ਹੈਗਾ ਉਹਨੂੰ ਦਿਖਾਣਾ ਚਾਹੀਦਾ।
ਦਿਖਾਣਾ ਚਾਹੀਦਾ। ਸੋ ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗਾ ਮੇਰੇ ਤੇ ਪ੍ਰੈਸ਼ਰ ਹੈ, ਫਿਰ ਕਹਿਣ ਲੱਗਾ ਕਦੀ ਮੇਰੇ ਰਿਸ਼ਤੇਦਾਰਾਂ ਦੀ ਮੈਨੂੰ ਕਾਲਸ ਆ ਰਿਹਾ। ਫਿਰ ਉਹਨੇ ਐਂਡ ਤੇ ਸਾਨੂੰ ਹੱਥ ਖੜੇ ਕਰ ਦਿੱਤੇ, ਜਿਸ ਦੇ ਰੋਸ ਵਜੋਂ ਅੱਜ ਅਸੀਂ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ, ਉਸ ਆਪ ਬਣੇ ਚਾਈਨਾ ਮੇਡ ਜਾਲੀ ਪੱਤਰਕਾਰ ਸੂਜਲ ਧਵਨ ਦੇ ਖਿਲਾਫ ਇੱਥੇ ਰੋਸ ਤੇ ਬੈਠੇ ਹਾਂ।
ਕਿਉਂ ਇਹ ਕੀ ਹੋਇਆ ਸਰ, ਜੇ ਖਬਰ ਨਹੀਂ ਚਲਾਈ ਤਾਂ ਮਤਲਬ ਇਸ ਦੇ ਖਿਲਾਫ ਵੀ ਰੋਸ਼ ਹੈ?
ਭੈਣ ਜੀ, ਰੋਸ ਹੈ, ਰੋਸ ਇਸ ਲਈ ਹੈ, ਜੇ ਮੇਰੇ ਸਨਮਾਨ ਦੀ ਖਬਰ ਹੁੰਦੀ, ਮੈਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਮੇਰੀ ਪਾਰਟੀ ਦੀ, ਮੇਰੇ ਲੀਡਰ ਦੀ ਖਬਰ ਹੁੰਦੀ, ਤੁਸੀਂ ਨਹੀਂ ਚਲਾਓ ਕੋਈ ਗੱਲ ਨਹੀਂ, ਸਮਝ ਲੱਗਦੀ ਹੈ ਕਿ ਸਾਡੀ ਪ੍ਰਮੋਸ਼ਨ, ਅਸੀਂ ਆਪਣੀ ਪਾਰਟੀ ਦੀ ਗੱਲ ਕਰਦੇ ਹਾਂ, ਨਹੀਂ ਚਲਾਓ ਕੋਈ ਗੱਲ ਨਹੀਂ, ਅਸੀਂ ਨਹੀਂ ਰੋਸ ਕਰਦੇ। ਪਰ ਜਿੱਥੇ ਮਸਲਾ ਲੋਕਾਂ ਦੀ ਆਵਾਜ਼ ਦਾ ਆਊਗਾ, ਜਿੱਥੇ 500 ਰੁਪਏ ਦੀ ਚੀਜ਼ ਲੋਕਾਂ ਨੂੰ 5000 ਦੀ ਮਿਲੇਗੀ, ਸਾਡਾ ਜ਼ਮੀਰ ਅਲਾਉ ਨਹੀਂ ਕਰਦਾ, ਨਾ ਚਾਹੁੰਦਿਆਂ ਵੀ ਅਸੀਂ ਉਹਦੇ ਵਿੱਚ ਅਸੀਂ ਫਸ ਜਾਂਦੇ ਹਾਂ। ਅਸੀਂ ਆਵਾਜ਼ ਚੱਕਦੇ ਹਾਂ, ਜੇ ਲੋਕ ਸਾਡੇ ਤੇ ਮਾਣ ਕਰਦੇ ਆ। ਚਿਹਰੇ ਦੇਖੋ, ਇੱਕ ਤੋਂ ਇੱਕ ਝੜੰਦੀਆਂ, ਕੌਣ ਜਾਣੇ ਮੇਰਾ ਨਾਮ ਜੀ, ਉਹ ਵੱਡੀਆਂ ਵੱਡੀਆਂ ਹਸਤੀਆਂ ਆਪ ਮੁਹਾਰੇ ਆ ਕੇ ਬੈਠੀਆਂ ਨੇ। ਜੇ ਸੱਚੇ ਆ ਤਾਂ ਬੈਠੇ ਆ। ਇਹ ਇਸ ਕਰਕੇ ਲੋਕਾਂ ਦੇ ਵਿਸ਼ਵਾਸ ਨੂੰ।
ਤੁਹਾਡੇ ਕੋਲ ਇਸ ਚੀਜ਼ ਦੀ ਵੀਡੀਓ ਹੈਗੀ ਹੈ ਕਿ ਜਿਹੜਾ ਤੁਸੀਂ ਰਿਕਾਰਡ ਕਰਵਾਇਆ ਇਹ ਸਾਰਾ ਕੁਝ ਤੁਹਾਡੇ ਕੋਲ ਹੈਗਾ ਕਿ ਅਸੀਂ ਚਲਾ ਸਕਦੇ, ਅਸੀਂ ਚਲਾ ਦਿੰਦੇ ਹਾਂ?
ਸਾਡੇ ਕੋਲੇ ਜੇ ਹੁੰਦਾ ਤਾਂ ਸ਼ਾਇਦ ਅਸੀਂ ਧਰਨਾ ਨਾ ਲਾਉਂਦੇ, ਅਸੀਂ ਵੀਡੀਓ ਚਲਾ ਦਿੰਦੇ। ਉਹ ਉਹਦੇ ਕੈਮਰੇ, ਜਿੱਦਾਂ ਹੁਣ ਆਪ ਜੀ ਆਏ ਹੋ, ਤੁਸੀਂ ਕਹੋ ਵੀ ਆ ਮੇਰੇ ਕੈਮਰੇ ਤੋਂ ਸਟਿੰਗ ਕਰ ਲਓ, ਉਹਨਾਂ ਦੇ ਕੈਮਰੇ 'ਚ ਸੀ, ਸਾਡੇ ਕੋਲੇ। ਹਾਂ, ਜੇ ਉਹ ਮੁੱਕਰੂਗਾ ਕਿ ਮੈਂ ਉੱਥੇ ਗਿਆ ਨਹੀਂ, ਫਿਰ ਅਸੀਂ ਜ਼ਰੂਰ ਐਵੀਡੈਂਸ ਦੇ ਸਕਦੇ ਹਾਂ ਕਿ ਜਿੰਨਾ ਕੁ ਸਾਡੇ ਕੋਲੇ ਥੋੜਾ ਬਹੁਤਾ ਫਿਰ ਅਸੀਂ। ਅੱਛਾ, ਹੋਰ ਦੇਖੋ, ਉਹ ਇੱਥੇ ਕੱਲ ਫਿਰ ਧਰਨੇ ਤੇ ਆਇਆ।
ਕੌਣ?
ਸੂਜਲ ਧਵਨ 15 ਬੰਦੇ ਲੈ ਕੇ ਇੱਥੇ ਆਇਆ, ਜਿਹਦੇ ਚੋਂ 7, 8, 10 ਉਹਦੇ ਸੀਗੇ, 5-7 ਸਟਾਫ ਇੱਥੇ ਹਸਪੀਟਲ ਨੇ ਦਿੱਤਾ। ਇੱਥੇ ਨਾਲ ਉਹਦੇ ਮਦਰ ਫਾਦਰ ਸੀ। ਇੱਥੇ ਆ ਕੇ ਸਾਨੂੰ ਗਾਲੀ ਗਲੋਚ ਕੀਤੀ, ਸਾਰਾ ਕੁਝ ਲਾਈਵ ਤੇ ਰਿਕਾਰਡਡ ਪਿਆ। ਉਹ ਕਹਿੰਦਾ ਤੁਸੀਂ ਕੌਣ ਹੁੰਦੇ ਹੋ ਹਸਪੀਟਲ ਦੇ ਖਿਲਾਫ ਧਰਨੇ ਲਾਉਣ ਵਾਲੇ? ਉਹ ਕਹਿੰਦਾ ਮੈਂ ਕਿਉਂ ਹਸਪੀਟਲ ਦੇ ਖਿਲਾਫ ਵੀਡੀਓ ਚਲਾਵਾਂ? ਅਸੀਂ ਕਿਹਾ ਫਿਰ ਤੂੰ ਆਇਆ ਕੀ ਕਰਨ? ਫਿਰ ਉਹਨੂੰ ਕੋਈ ਆਨਸਰ ਨਹੀਂ ਆ ਰਿਹਾ ਸੀ। ਠੀਕ ਹੈ, ਸੋ ਇਸ ਹਸਪੀਟਲ ਦੀ ਲੁੱਟ ਇੰਨੀ ਹੈ, ਅਸੀਂ ਕੱਲ ਦੇ ਬੈਠੇ ਹਾਂ, 24 ਘੰਟੇ ਹੋ ਗਏ।
24 ਘੰਟੇ ਦੇ ਵਿੱਚ ਇੱਕ ਨਹੀਂ, ਘੱਟੋ ਘੱਟ ਸੈਂਕੜੇ, 100 ਦੇ ਕਰੀਬ ਇੱਥੇ ਲੋਕ ਆਪ ਆਏ ਆ, ਜਿਹੜੇ ਕਹਿੰਦੇ ਆ ਕਿ ਸਾਡਾ ਪੇਸ਼ੈਂਟ ਮਾਰਤਾ, ਕਿਸੇ ਦਾ ਧੀ ਮਾਰਤੀ, ਕਿਸੇ ਦਾ ਪੁੱਤ ਮਾਰਤਾ, ਕਿਸੇ ਦਾ ਪਿਓ ਮਾਰਤਾ, ਕਿਸੇ ਦਾ ਭਰਾ ਮਾਰਤਾ।
ਜਾਨ ਵੀ ਚਲੇਗੀ, ਪੈਸੇ ਵੀ ਮੋਟੇ ਵਸੂਲੇ ਜਾਂਦੇ ਨੇ।
ਪੈਸੇ ਮੇਰੀਏ ਭੈਣੇ, ਪੈਸੇ ਤਾਂ ਆਪਾਂ ਕਹਿੰਦੇ ਨਾ ਛੋਟਾ ਹਸਪਤਾਲ ਹੈ, ਆਪਾਂ ਲੈ ਜਾਈਏ, ਵੱਡੇ ਹਸਪਤਾਲਾਂ ਨਾਲੋਂ ਵੱਧ ਇੱਕ ਇੱਕ ਦਿਨ ਦਾ 50-50 ਹਜ਼ਾਰ, ਲੱਖ ਲੱਖ ਰੁਪਈਆ, 40-40 ਹਜ਼ਾਰ ਰੁਪਈਆ ਲੈਂਦੇ ਆ। ਆਹ ਮਾਤਾ ਜੀ ਬੈਠੇ ਆ, ਇਹ ਇੱਥੇ ਮਹੱਲੇ ਦੇ ਵਸਨੀਕ ਨੇ, ਆਪ ਆਏ ਆ। ਤੁਸੀਂ ਇਹਨਾਂ ਨਾਲ ਗੱਲ ਕਰਕੇ ਦੇਖੋ, ਇਹਨਾਂ ਦੀ ਪੀੜਾ ਜ਼ਰੂਰ ਦੱਸੋ।
ਜੀ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਇਸ ਏਰੀਆ ਦੇ ਵਿੱਚ ਰਹਿੰਦੇ ਹੋ, ਅੱਗੇ ਕਿੱਦਾਂ ਦੇ ਇਨਸੀਡੈਂਟ ਹੋ ਚੁੱਕੇ ਇੱਥੇ ਜੋ ਇਸ ਤਰ੍ਹਾਂ ਦਾ?
ਹੋਏ, ਬਹੁਤ ਜ਼ਿਆਦਾ ਹੋਏ। ਮੇਰਾ ਪੁੱਤ ਸੀ 37 ਸਾਲਾਂ ਦਾ। ਉਹਨੂੰ ਇੱਕ ਕਾਂਬਾ ਲਾ ਕੇ ਬੁਖਾਰ ਚੜਿਆ। ਪਹਿਲਾਂ ਉਹਨੂੰ ਉੱਥੇ ਆਪਣੇ ਡਿਊਟੀ ਤੇ ਹੋਇਆ, ਉਸ ਤੋਂ ਬਾਅਦ ਤੜਕਸਾਰ ਹੋਇਆ। ਚਲੋ ਉਹਨੂੰ ਗੋਲੀ ਗਾਲੀ ਦੇ ਦਿੱਤੀ, ਠੀਕ ਹੋ ਗਿਆ। ਨਾ ਉਹਨੂੰ ਲੈਟਰੀਆਂ ਲੱਗੀਆਂ, ਨਾ ਉਹਨੂੰ ਕੁਛ, ਠੀਕ ਹੋ ਗਿਆ ਘਰੇ। ਉਹ ਕਹਿੰਦਾ, ਮੰਮੀ ਮੈਨੂੰ ਕਮਜ਼ੋਰੀ ਆ, ਚੱਲ ਮੈਂ ਦਵਾਈ ਲੈਣ ਨੰਦੂ ਦੇ ਜਾਣਾ। ਮੈਂ ਕਿਹਾ, ਪੁੱਤ ਨਹੀਂ ਜਾਣਾ, ਮੈਂ ਤੈਨੂੰ ਉਧਰ ਹੀ ਲੈ ਜਾਣਾ। ਮੈਂ ਨਹੀਂ ਜਾਣਾ। ਮੁੰਡੇ ਨੇ ਜਿੱਦ ਕੀਤੀ, ਆ ਗਿਆ। ਇੱਥੇ ਵੀ ਘੰਟਾ ਪਿਆ ਰਿਹਾ। ਫੇਰ ਇੱਥੇ ਸਾਡਾ ਰਿਸ਼ਤੇਦਾਰ, ਉਹਨੇ ਕਿਹਾ, ਮਾਮੀ ਤੁਸੀਂ ਕਹਿੰਦਾ ਉਧਰ ਹੀ ਲੈ ਜਾਓ, ਕਹਿੰਦਾ ਮੈਂ ਪਰਚੀ ਕਟਾਈ। ਉਹ ਕੋਈ ਇਹਨੇ ਬੀਪੀ ਚੈੱਕ ਨਹੀਂ ਕੀਤਾ, ਕੋਈ ਬੁਖਾਰ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਜਦੋਂ ਆ ਗਿਆ, ਕਹਿੰਦਾ ਜੀ ਇਹਨੂੰ ਦਾਖਲ ਕਰੋ। ਮੈਂ ਕਿਹਾ, ਦਾਖਲ ਕਿਹੜੀ ਗੱਲੋਂ ਕਰਨਾ ਵੀ ਅੱਗੇ ਵੀ ਸਾਡੇ ਜਨਾਨੀ ਇੱਦਾਂ ਹੀ ਮਰ ਗਈ ਸੀਗੀ, ਸਵੇਰ ਤੋਂ ਲਾ ਕੇ ਸ਼ਾਮ ਤਾਈਂ ਰੱਖੀ, 11 ਵਜੇ ਦਾ ਭੇਜ ਦਿੱਤੀ, ਮੋੜ ਤੇ ਜਾ ਕੇ ਮਰ ਗਈ ਜਾ ਕੇ। ਜਦੋਂ ਮਰਨੇ ਵਾਲਾ ਆ ਬੰਦੇ ਨੂੰ ਭੇਜ ਦਿੰਦਾ। ਉਸ ਤੋਂ ਬਾਅਦ ਕਹਿੰਦਾ ਜੀ ਦਾਖਲ
ਤੁਹਾਡੇ ਤੋਂ ਕਿੰਨੇ ਪੈਸੇ ਲਿੱਤੇ ਹੈ ਸ਼ਿਵਰਾਮ ਹਸਪੀਟਲ ਵਾਲਿਆਂ ਨੇ?
20-25 ਹਜ਼ਾਰ ਰੁਪਈਆ ਲੱਗ ਗਿਆ ਸੀ। ਇਹਨੇ ਫੇਰ ਜਦੋਂ ਮੈਂ ਕਿਹਾ ਦਾਖਲ ਨਹੀਂ ਕਰਨਾ, ਕਹਿੰਦਾ ਟੀਕੇ ਲਵਾ ਲਓ। ਮੈਂ ਕਿਹਾ ਟੀਕੇ ਕਾਹਦੇ ਲਵਾਈਏ ਹੈਂ? ਕਹਿੰਦਾ ਟੀਕੇ ਲਵਾ ਲਓ। ਟੀਕੇ ਭਾਈ ਤੇ ਮੁੰਡੇ ਨੇ ਪਰਚੀ ਕਟਾ ਲਈ, ਜਿੱਦਾਂ ਪੇ ਕਰਦੇ ਹੁੰਦੇ ਉਹਦੇ ਕਰ ਦਿੱਤੇ। ਕਰ ਦਿੱਤੇ ਤਾਂ ਉਸ ਤੋਂ ਬਾਅਦ ਟੀਕੇ ਲਵਾਏ, ਮੈਂ ਝੋਲੀ ਚ ਪਵਾਈ। ਮੈਂ ਕਿਹਾ ਹਾਏ ਮੈਂ ਨਾ ਹੀ ਲਵਾਵਾਂ ਚੰਗਾ ਹੈ। ਫੇਰ ਮਨ ਮੈਂ ਕਿਹਾ ਮੁੰਡਾ ਖਿਜੂਗਾ, ਲਵਾ ਲੈ ਟੀਕੇ। ਟੀਕੇ ਲਾ ਕੇ ਮੁੰਡੇ ਨੇ ਇੱਥੋਂ ਸੇਬ ਲਏ, ਕਿਲੋ ਸੇਬ ਲਏ। ਸੇਬ ਲਏ, ਘਰ ਜਾ ਕੇ ਖਾਧੀ, ਚਾਹ ਪੀਤੀ। ਥੋੜਾ ਦਿਨ ਬਾਅਦ ਤਕਲੀਫ ਹੋਣ ਲੱਗ ਪਈ, ਮੰਮੀ ਮੇਰੀਆਂ ਨਸਾਂ ਗਈਆਂ, ਮੇਰੀਆਂ ਨਸਾਂ ਨੀਲੀਆਂ ਪੀਲੀਆਂ ਹੋਣ ਲੱਗ ਪਈਆਂ। ਮੁੰਡਾ ਤੜਫਦਾ ਰਿਹਾ। ਫੇਰ ਮੈਂ ਨੱਠੀ ਆਈ ਇਹਦੇ ਕੋਲ। ਪਹਿਲਾਂ ਦੇਖੋ ਇਹਨੇ 672 ਰੁਪਏ ਦੀ ਦਵਾਈ ਦਿੱਤੀ, 2 ਰੁਪਏ ਵੀ ਨਹੀਂ ਛੱਡੇ ਇਹਨੇ। ਦੇਖੋ ਇੰਨਾ ਕੰਜੂਸ ਹੋਇਆ, ਇਹਨੇ 2 ਰੁਪਏ ਵੀ ਨਹੀਂ ਛੱਡੇ। ਲੈ, ਮੈਂ ਕਿਹਾ 2 ਰੁਪਏ ਵੀ ਲੈ ਲਾ। ਹੈਂ, ਪਹਿਲਾਂ 670 ਕਹਿ ਕੇ ਕਹਿੰਦੇ 672 ਰੁਪਏ। ਮੈਂ ਕਿਹਾ ਲੈ ਲਾ, ਹੈਂ ਲੈ ਲਾ।
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਪੇਸ਼ੈਂਟ ਆਂਦਾ ਏ ਆਪਣੀ ਨਾਲ ਜਿਹੜੇ ਮਜਬੂਰੀ ਨੂੰ ਲੈ ਕੇ ਆਈਦਾ ਪੇਸ਼ੈਂਟ ਨੂੰ, ਤੇ ਉਹਨੂੰ ਲੁੱਟਿਆ ਜਾਂਦਾ ਪੂਰੀ ਤਰ੍ਹਾਂ ਦੇ ਨਾਲ।
ਲੁੱਟਿਆ ਜਾਂਦਾ।
ਚਾਹੇ ਉਹਨਾਂ ਕੋਲ ਪੈਸੇ ਹੋਣ ਚਾਹੇ ਨਾ ਹੋਣ।
ਫੇਰ ਉਸ ਤੋਂ ਬਾਅਦ ਸਾਡੇ ਕੋਲ ਪੈਸੇ ਵੀ ਹੈ ਨਹੀਂ ਸੀਗੇ। ਫੇਰ ਇਹ ਮੈਂ ਆਈ, ਮੈਂ ਕਿਹਾ ਵੀ ਦੇ ਦੇ ਦਵਾਈ, ਮੁੰਡੇ ਮੇਰੇ ਨਸਾਂ ਨੀਲੀਆਂ ਹੋ ਗਈਆਂ, ਸੁੰਨ ਹੋਈ ਜਾਂਦਾ, ਮੰਮੀ ਸੁੰਨ ਹੋਈ ਜਾਂਦਾ। ਗਈ, ਇਹਨੇ 20 ਰੁਪਏ ਦੀ ਦਵਾਈ, ਜਦੋਂ ਤਕਲੀਫ ਦੇ ਵਿੱਚ ਸੀਗਾ ਉਦੋਂ ਇਹਨੇ 672 ਰੁਪਏ ਦੀ ਦਵਾਈ ਨੇ ਦਿੱਤੀ, ਨਹੀਂ ਸੀਗਾ। ਜਦੋਂ ਜ਼ਿਆਦਾ ਹੋ ਗਿਆ, ਇਹਨੇ 20 ਰੁਪਏ ਦੀ ਦਵਾਈ ਦਿੱਤੀ। ਫੇਰ ਇਹਨੇ ਦੇਖਿਆ ਨਹੀਂ, ਫੇਰ ਮੁੜ ਕੇ ਮੁੰਡਾ ਚੱਕਿਆ ਲੈ ਆ। ਮੁੰਡਾ ਕਹਿੰਦਾ ਮੈਂ ਤੁਰਦਾ ਫਿਰਦਾ ਆ, ਤੁਰਦਾ ਫਿਰਦਾ।
ਯਾਨੀ ਕਿ ਮੋਟੇ ਪੈਸੇ ਵਸੂਲੇ ਜਾਂਦੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕੰਪਲੇਂਟ ਕੀਤੀ ਕਿਸੇ ਨੂੰ, ਪੁਲਿਸ ਨੂੰ?
ਹਾਂਜੀ, ਅਸੀਂ
ਦਾਖਲ ਹੋਇਆ, ਦਾਖਲ ਕਰਾਇਆ। ਇਹ ਡਾਕਟਰ ਇੱਥੇ ਆਇਆ ਨਹੀਂ, ਕੰਪਾਊਂਡਰਾਂ ਨੇ ਦੇਖਿਆ, ਘਰੇ ਫਿਰਦਾ ਰਿਹਾ।
ਡਾਕਟਰ ਨਹੀਂ ਆਇਆ ਹਸਪੀਟਲ ਦੇ ਵਿੱਚ?
ਨਹੀਂ ਆਇਆ।
ਦੇਖਣ ਨੂੰ।
ਕੰਪਾਊਂਡਰ ਦੇਖਦੇ ਰਹੇ ਆ ਜਿਹੜੇ ਦੇਖਦੇ। ਉਸ ਤੋਂ ਬਾਅਦ ਕੋਠੇ ਤੇ ਫਿਰਦਾ ਰਿਹਾ। ਇਹਨੇ ਦੇਖਿਆ ਸਾਡੇ ਗੁਆਂਢੀ ਆ, ਸਾਡੀ ਗਲੀ ਚੋਂ ਆ ਇਹ, ਇਹਨੇ ਤਾਂ ਗੁਆਂਢ ਵੀ ਨਹੀਂ ਦੇਖਦਾ ਇਹ ਵੀ ਗੁਆਂਢ ਵਾ ਗਲੀ ਦਾ ਮੁੰਡਾ ਆ ਜਾਂ ਕਿੱਦਾਂ ਆ ਹੈ। ਉਸ ਤੋਂ ਬਾਅਦ ਦੇਖਿਆ, ਫਿਰਦਾ ਰਿਹਾ, ਸਾਰੀ ਰਾਤ ਰੱਖਿਆ, ਸਵੇਰ ਰੱਖਿਆ, ਤੜਕੇ ਜਾ ਕੇ ਕਹਿੰਦੇ ਲੈ ਜਾਓ। 25-30 ਹਜ਼ਾਰ ਰੁਪਈਆ ਅਸੀਂ ਲਾਇਆ। ਫੇਰ ਅਸੀਂ ਲੈ ਕੇ ਗਏ, ਕਹਿੰਦੇ ਜੀ ਇਹਨੂੰ ਲੈ ਜਾਓ। ਪਤਾ ਸੀ ਵੀ ਮਰਨੇ ਵਾਲਾ ਹੋ ਗਿਆ। ਇਹਨਾਂ ਨੇ ਕੁੱਪਾ ਜਿਹਾ ਲਾਇਆ, ਮੁੰਡਾ ਮੇਰਾ ਏਦਾਂ ਸਿਰ ਮਾਰੀ ਜਾਵੇ, ਸਾਹ ਬੰਦ ਕਰਤਾ ਆ ਸੀਗਾ। ਓਏ ਉਮਰ ਸੀਰ ਕਮਰੇ 'ਚ, ਨਾ ਉੱਥੇ ਜਾਣਾ ਨਾ ਆਉਣਾ।
ਯਾਨੀ ਕਿ ਇੱਥੇ ਦੇਖਿਆ ਵੀ ਨਹੀਂ ਜਾਂਦਾ ਪੇਸ਼ੈਂਟ ਨੂੰ, ਸਹੀ ਤਰੀਕੇ ਦੇ ਨਾਲ ਟ੍ਰੀਟਮੈਂਟ ਵੀ ਨਹੀਂ ਕੀਤਾ ਜਾਂਦਾ। ਬਾਅਦ ਦੇ ਵਿੱਚ ਜਦੋਂ ਲੱਗਦਾ ਹਾਲਤ ਖਰਾਬ ਹੈ, ਉਦੋਂ ਪੇਸ਼ੈਂਟ ਨੂੰ ਛੁੱਟੀ ਕਰ ਲਿੱਤੀ ਜਾਂਦੀ, ਪੈਸੇ ਮੋਟੇ ਵਸੂਲੇ ਜਾਂਦੇ ਨੇ।
ਫੇਰ ਉਸ ਤੋਂ ਬਾਅਦ ਮੈਂ ਦੇਖਿਆ ਦੇਖ ਕੇ
ਜੀ।
ਅਸੀਂ ਹੁਣ ਇਹੀ ਬੇਨਤੀ ਕਰਦੇ ਹਾਂ ਜੀ, ਸਾਡਾ ਜਿਹੜਾ ਅੱਜ ਸੰਘਰਸ਼ ਹੈ, ਜੋ ਸਾਨੂੰ ਲੋਕਾਂ ਨੇ ਸਹਿਯੋਗ ਕੀਤਾ, ਉਹਦੇ ਤੋਂ ਅਸੀਂ ਇਹ ਅਨਾਉਂਸ ਕਰਨਾ ਚਾਹੁੰਦੇ ਹਾਂ ਕਿ ਸਾਡੀ ਲੜਾਈ ਇਕੱਲੀ ਸ਼ਿਵਰਾਮ ਹਸਪੀਟਲ ਦੇ ਨਾਲ ਨਹੀਂ, ਉਹਨਾਂ ਸਾਰੇ ਹਸਪਤਾਲਾਂ ਦੇ ਨਾਲ ਹੈ ਜਿਹੜੇ 7 ਸਟਾਰ ਹੋਟਲਸ ਤੋਂ ਮਹਿੰਗੇ ਰੂਮ ਦਿੰਦੇ ਆ, ਜਿਹੜੇ 500 ਵਾਲੀ ਦਵਾਈ 5000 7000 ਚ ਦਿੰਦੇ ਆ ਔਰ ਨਾਲ ਕੰਡੀਸ਼ਨ ਰੱਖਦੇ ਆ ਕਿ ਤੁਸੀਂ ਸਿਰਫ ਸਾਡੇ ਹਸਪਤਾਲ 'ਚੋਂ ਹੀ ਲਓਗੇ, ਬਾਹਰੋਂ ਨਹੀਂ ਲੈ ਸਕਦੇ। ਜਿਹੜੇ MRI, CT scan, ਐਕਸਰਿਆਂ ਦੇ ਰੂਪ 'ਚ ਵੱਡੀਆਂ ਰਕਮਾਂ ਵਸੂਲਦੇ ਆ, ਜਿਹੜੇ ਹਸਪਤਾਲਾਂ ਦੀ ਫੀਸ ਬੈੱਡ ਦੀ ਤਾਂ ਚਾਰਜ ਕਰਦੇ ਆ, ਬੈੱਡ ਦੀ ਵੱਖਰੀ ਕਰਦੇ ਆ, ਹਸਪੀਟਲ ਦੀ ਵੱਖਰੀ ਕਰਦੇ ਆ, ਡਾਕਟਰ ਦੇ ਵਿਜ਼ਿਟ ਦਾ ਵੱਖਰਾ ਚਾਰਜ ਕਰਦੇ ਆ। ਠੀਕ ਹੈ ਜੀ, ਇਹ ਸਾਰੀ ਔਰ ਇਸ ਹਸਪਤਾਲ ਬਾਰੇ ਤਾਂ ਸਾਨੂੰ ਪਤਾ ਲੱਗਿਆ, ਜਦੋਂ ਬਿੱਲ ਵੱਡਾ ਬਣਾਉਂਦਾ ਨਾ ਜੀ, ਡੈਥ ਹੋ ਜਾਂਦੀ ਹੈ, ਬਾਅਦ ਦੇ ਵਿੱਚ ਬੰਦੇ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਵਿਆਜ ਤੇ ਫਾਈਨਾਂਸ ਕਰ ਦਿੰਦਾ, ਫਿਰ ਉਹਦੇ ਉੱਤੇ ਵਿਆਜ ਲਾਉਂਦਾ। ਇਸ ਹਸਪੀਟਲ ਬਾਰੇ ਸਾਨੂੰ ਇਹ ਇੰਨੀ ਮਾੜੀ ਮਾਨਸਿਕਤਾ ਦਾ ਬੰਦਾ ਵਾ ਤੇ ਮੈਂ ਇਹਨੂੰ ਬੇਨਤੀ ਕਰਦਾ ਕਿ ਰੱਬ ਦੇ ਘਰ ਵੀ ਢੋਈ ਨਹੀਂ ਮਿਲਣੀ। ਜਿਹੜੀਆਂ ਤੁਸੀਂ ਲੋਕਾਂ ਦੇ ਜਿਹੜੇ ਇਲਾਜ ਕਰਾਉਣ ਆਉਂਦੇ ਆ, ਉਹ ਆਪਣਾ ਪਤਾ ਨਹੀਂ ਕਿਵੇਂ ਗਹਿਣਾ ਗੱਟਾ ਵੇਚ ਕੇ, ਕੀ ਗਿੜਵੀ ਧਰ ਕੇ, ਆਪਣੇ ਮਕਾਨ ਵੇਚ ਕੇ ਇਲਾਜ ਕਰਾਉਣ ਆਉਂਦੇ ਆ। ਇਹਨਾਂ ਦੀਆਂ ਤੁਸੀਂ ਦੇਖੋ ਕਿਵੇਂ 6-6 ਬਿਲਡਿੰਗਾਂ, 6-6 ਮੰਜ਼ਲਾਂ ਪੈ ਰਹੀਆਂ ਨੇ। ਮੁਬਾਰਕ ਹੈ, ਪੈਣੀਆਂ ਚਾਹੀਦੀਆਂ, ਪਰ ਇਮਾਨਦਾਰੀ ਦੇ ਨਾਲ।
ਲੋਕਾਂ ਦੇ ਨਾਲ ਲੁੱਟ ਕਰਕੇ।
ਲੁੱਟ ਕਰਕੇ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ ਜੀ, ਤੇ ਸੁਣਨ ਵਾਲੇ ਤੁਹਾਡੇ ਸੁਹਿਰਦ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਇੰਨੀ ਸ਼ੇਅਰ ਕਰਿਓ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੱਕ ਗੱਲ ਕਰਿਓ, ਪਹੁੰਚਾਇਓ ਕਿ ਮਾਨ ਸਾਹਿਬ, ਕੱਲਾ ਬਿਆਨਾਂ ਤੱਕ ਹੀ ਆਪਾਂ ਸੀਮਤ ਨਾ ਰਹੀਏ ਕਿ ਆਮ ਆਦਮੀ, ਆਮ ਆਦਮੀ, ਆਮ ਆਦਮੀ ਦੀ ਮੁਸ਼ਕਲ ਸੁਣੋ, ਇਹਦੇ ਤੇ ਕਾਨੂੰਨ ਬਣਾਓ ਕਿ ਜਿਹੜੀ ਦਵਾਈ 500, 700, 1000 ਰੁਪਏ ਦੀ ਹੈ, ਉਹਦੇ ਉੱਤੇ ਜਿਹੜਾ ਉਹਦਾ ਪ੍ਰਿੰਟ ਰੇਟ ਹੈ ਉਹ 7000, 10,000 ਕਿਉਂ? ਜਿਹੜੇ ਸਧਾਰਨ ਲੋਕ ਨੇ ਉਹ ਕਿੱਧਰ ਜਾਣਗੇ? ਉਹਨਾਂ ਨੂੰ ਕਿਵੇਂ ਪਤਾ ਲੱਗੂਗਾ 8000 ਦੀ ਦਵਾਈ ਜਿਹੜੀ 500 ਦੀ ਵਿਕਦੀ ਹੈ, ਆਪਾਂ ਕਹਿੰਦੇ ਨੇ ਤੁਹਾਨੂੰ 50% ਤੇ ਦੇਤੀ, ਫਿਰ ਵੀ 500 ਦੀ ਦਵਾਈ 4000 ਦੀ ਮਿਲੀ।
ਆਮ ਲੋਕ ਬੜੇ, ਜਿਨ੍ਹਾਂ ਦੇ ਕੋਲੇ ਕੋਈ ਸਾਧਨ ਨਹੀਂ, ਜਿਨ੍ਹਾਂ ਦੀ ਅਪਰੋਚ ਨਹੀਂ, ਜਿਨ੍ਹਾਂ ਦੇ ਕੋਲੇ ਸੋਰਸਸ ਨਹੀਂ, ਉਹ ਕਿੱਧਰ ਜਾਣਗੇ?
ਤੁਹਾਨੂੰ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ? ਤੁਸੀਂ ਕੰਪਲੇਂਟ ਕੀਤੀ ਹੋਈ ਹੈ?
ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਤੇ ਪੂਰਨ ਭਰੋਸਾ ਹੈ, ਸਾਨੂੰ ਸਾਡੀ ਨਿਆਂ ਪ੍ਰਣਾਲੀ ਤੇ ਪੂਰਾ ਭਰੋਸਾ ਹੈ। ਜਦੋਂ ਉਹਨਾਂ ਨੇ ਸਾਡੇ ਤੇ ਹੱਥੋਂ ਪਾਈ ਕੀਤੀ, ਇੱਥੇ ਆ ਕੇ ਥ੍ਰੈਟ ਕੀਤਾ, ਗਾਲੀ ਗਲੋਚ ਕੀਤਾ, ਅਸੀਂ ਫੌਰਨ 112 ਤੇ ਕੰਪਲੇਂਟ ਕੀਤੀ, ਅਸੀਂ ਮੈਡੀਕਲ ਕਰਵਾਇਆ ਔਰ ਉਸ ਤੋਂ ਬਾਅਦ ਅਸੀਂ ਰਿਟਨ ਕੰਪਲੇਂਟ ਮਾਨਯੋਗ ਥਾਣਾ ਟਿੱਬਾ ਦੇ ਐਸਐਚਓ ਸਾਹਿਬ ਔਰ ਚੌਂਕੀ ਸੁਭਾਸ਼ ਨਗਰ ਦੇ ਇੰਚਾਰਜ ਸਾਹਿਬ ਨੂੰ ਅਸੀਂ ਫਾਰਵਰਡ ਕੀਤੀ ਹੈ। ਇਹਦੀ ਕੰਪਲੇਂਟ ਐਸਐਮਓ ਸਾਹਿਬ ਨੂੰ, ਸਿਵਲ ਸਰਜਨ ਨੂੰ ਦਵਾਂਗੇ, ਦੇ ਦਿੱਤੀ ਗਈ ਹੈ। ਔਰ ਅਸੀਂ ਨਾਲ ਮਾਣਯੋਗ ਮੁੱਖ ਮੰਤਰੀ ਸਾਹਿਬ ਔਰ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੌਰ ਜ਼ਰੂਰ ਦਿਓ।
ਜੀ, ਤੁਸੀਂ ਦੇਖ ਸਕਦੇ ਹੋ ਇੱਥੇ Shivraj multi speciality hospital ਹੈ, ਜਿੱਥੇ 500 ਰੁਪਏ ਦਾ ਇੰਜੈਕਸ਼ਨ ਜਿਹੜਾ ਜੋ ਆਮ ਮੈਡੀਕਲ ਸਟੋਰ ਤੇ, ਡਰੱਗ ਸਟੋਰ ਤੇ ਮਿਲ ਜਾਂਦਾ ਹੈ, ਪਰ ਇੱਥੇ 7500 ਦਾ। ਔਰ ਪੇਸ਼ੈਂਟ ਨੂੰ ਕਿਹਾ ਜਾਂਦਾ ਜੇ ਤੁਹਾਨੂੰ ਥੋੜਾ ਬਹੁਤ ਡਿਸਕਾਊਂਟ ਕਰ ਦਿੰਦੇ ਆ, ਔਰ ਡਿਸਕਾਊਂਟ ਦੇ ਨਾਮ ਤੇ ਵੀ 7500 ਵਾਲਾ ਇੰਜੈਕਸ਼ਨ 5000 ਦਾ, ਯਾਨੀ ਕਿ ਸਿੱਧੀ ਲੁੱਟ ਜਿਹੜੀ ਇੱਥੇ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ 7000 ਦੀ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਡਿਸਕਾਊਂਟ ਕਰਕੇ 5000, ਯਾਨੀ ਕਿ 500 ਰੁਪਏ ਵਾਲੀ ਚੀਜ਼ 7500 ਦੀ ਵੇਚੀ ਜਾਂਦੀ ਹੈ। ਕੋਈ ਇੱਕ ਆਪਾਂ ਹਸਪੀਟਲ ਦੀ ਨਹੀਂ ਗੱਲ ਕਰ ਰਹੇ, ਇੱਥੇ ਜੋ ਪ੍ਰੋਟੈਸਟ ਕਰ ਰਹੇ ਨੇ ਯੂਥ ਵਿੰਗ ਦੇ ਪ੍ਰੈਜ਼ੀਡੈਂਟ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਰੇ ਹਸਪੀਟਲ, ਜਿੰਨੇ ਵੀ ਹਸਪੀਟਲ ਨੇ, ਜਿਨ੍ਹਾਂ ਵੱਲੋਂ ਇਸ ਤਰ੍ਹਾਂ ਦੀ ਠੱਗੀ ਜਿਹੜੀ ਪੇਸ਼ੈਂਟ ਦੇ ਨਾਲ ਕੀਤੀ ਜਾਂਦੀ ਹੈ। ਔਰ ਦੇਖੋ ਪੇਸ਼ੈਂਟ ਵੀ ਨਹੀਂ ਬਚਿਆ, ਤੁਸੀਂ ਦੇਖ ਸਕਦੇ ਹੋ ਇਹ 4-5 ਦਿਨ ਬਾਅਦ ਧਰਨਾ ਲੱਗਿਆ ਇੱਥੇ ਕਿ ਪੇਸ਼ੈਂਟ ਵੀ ਨਹੀਂ ਬਚਿਆ, ਉਸ ਦਾ ਵੀ ਬਚਾਅ ਨਹੀਂ ਹੋਇਆ, ਡਾਕਟਰਾਂ ਵੱਲੋਂ ਉਸ ਦਾ ਵੀ ਇਲਾਜ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ ਔਰ ਮੋਟੇ ਪੈਸੇ ਵਸੂਲੇ ਜਾਂਦੇ। ਕੋਈ ਇੱਕ ਨਹੀਂ ਹੈ, ਇਹ ਇੱਕ ਪੇਸ਼ੈਂਟ ਦਾ ਮਸਲਾ ਨਹੀਂ ਹੈ, ਇੱਥੇ ਕਈ ਜਿਹੜੇ ਨੇ ਪੇਸ਼ੈਂਟ। ਤੁਸੀਂ ਦੇਖਿਆ ਲੇਡੀਜ਼ ਬੈਠੇ ਸੀਗੇ, ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਇਹਨਾਂ ਦੇ ਇੱਥੇ ਰਹਿਣ ਵਾਲੇ ਵਸਨੀਕ ਨੇ ਜਿਨ੍ਹਾਂ ਦੇ ਘਰਦਿਆਂ ਦੀ ਜਾਨ ਜਾ ਚੁੱਕੀ ਹੈ, ਕਈ ਇਦਾਂ ਦੇ ਨੇ, ਬਿਲਕੁਲ ਬੱਚੇ ਦੀ ਜਾਨ ਜਾ ਚੁੱਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਈ ਇਦਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਨਾਲ Shivraj multi speciality hospital ਦੇ ਵੱਲੋਂ ਇਸ ਤਰ੍ਹਾਂ ਦੀ ਠੱਗੀ ਕੀਤੀ ਜਾਂਦੀ, ਮੋਟੇ ਪੈਸੇ ਵਸੂਲੇ ਜਾਂਦੇ ਨੇ। ਇਦਾਂ ਦੇ ਹਸਪੀਟਲ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।